ਛੱਬੀ ਪੱਚੀ ਛੱਬੀ ਸੌ ਰੁਪਏ ਮਾਰਕੀਟ ਰੇਟ ਆ ਇਹਦਾ। ਲੋਮੈਕਸ ਕੰਪਨੀ ਦੀ ਓਰੀਜਨਲ ਲਾਈਟ ਆ ਵੀਰੇ, ਆਪਣੇ ਕੋਲ ਤੁਹਾਨੂੰ ਸਿਰਫ ਹਜ਼ਾਰ ਰੁਪਏ ਦੇ ਵਿੱਚ ਮਿਲੂਗੀ ਇਹ।
ਹੂੰ ਹੂੰ ਠੀਕ ਹੈ ਬਾਈ। ਹੂੰ ਇਸ ਟਾਈਮ ਆਪਣੇ ਲਈ ਕਿਹੜੀ ਕਿਹੜੀ ਗੱਡੀ ਦੀ ਲਾਈਟਾਂ ਪਈਆਂ ਬਾਈ ਆਪਾਂ?
ਇਸ ਟਾਈਮ ਵੀਰੇ ਆਪਣੇ ਕੋਲ ਲਗਭਗ ਸਾਰੀਆਂ ਤਰ੍ਹਾਂ ਦੀਆਂ ਗੱਡੀਆਂ ਨੇ ਪਈਆਂ, ਤੁਸੀਂ ਦੇਖ ਸਕਦੇ ਹੋ।
ਹਾਂ
ਆਪਣੇ ਕੋਲ ਉਹਦੀ ਪਈਆ ਨੋਵਾ ਦੀਆਂ ਪਈਆਂ ਨੇ, ਸਵਿਫਟ ਦੀਆਂ ਪਈਆਂ ਨੇ, ਵਰਨਾ ਦੀਆਂ ਪਈਆਂ ਨੇ, ਫਿਰ ਨੋਵਾ, ਇੰਡੀਕਾ ਵਿਸਟਾ ਆ ਗਈ, ਫਿਗੋ ਆ ਗਈ, ਹੋਂਡਾ ਇਮੇਜ, ਸੇਲ ਗੱਡੀ, ਆਈ ten, Ritz, Nova, Honda Amaze, Honda City ਆ ਗਈ, ਵਰਨਾ ਆ ਗਈ, ਆਹ ਸਵਿਫਟ ਦੀ ਲਾਈਟ ਪਈ ਆ, ਆਈ ਟੈਨ, ਲਗਭਗ ਸਾਰੀਆਂ ਗੱਡੀਆਂ ਲਾਈਟਾਂ ਵੀਰੇ ਮਿਲ ਜਾਣਗੀਆਂ ਆਪਣੇ ਕੋਲ।
ਹਾਂਜੀ। ਹੂੰ ਲੈ ਆ ਬਲੈਰੋ ਵਗੈਰਾ ਦੀ ਪਈਆਂ ਹਨਾ।
ਇੱਧਰ ਬਲੈਕ ਦੇਖੋ ਵੀਰੇ, ਜਿਵੇਂ ਆਪਣਾ ਬੰਪਰ ਇੱਥੋਂ ਟੁੱਟਿਆ ਹੋਇਆ, ਆਪਾਂ ਨੂੰ ਰਿਪੇਅਰ ਕਰਾਂਗੇ ਗਰਮ ਕਰਕੇ ਵੀਰੇ, ਆਪਾਂ ਪਲਾਸਟਿਕ ਨੂੰ ਪਲਾਸਟਿਕ ਨਾਲ ਹੀ ਜੋੜ ਦਾਂਗੇ, ਬਿਲਕੁਲ ਪ੍ਰੋਪਰ ਤਰੀਕੇ ਨਾਲ ਬੰਪਰ ਜੁੜੂਗਾ।
ਹੂੰ ਹੂੰ ਠੀਕ ਹੈ ਬਾਈ।
ਆ ਦੇਖੋ ਆਪਣੇ ਕੋਲੇ ਗਰਮ ਕਰਕੇ
ਹੂੰ ਹੂੰ ਠੀਕ ਹੈ।
ਇਹਨੂੰ ਇਸ ਤਰ੍ਹਾਂ।
ਹਾਂਜੀ ਮਿੱਤਰੋ ਬਾਈ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਧੂਰੀ ਸ਼ਹਿਰ ਖੜੇ ਆ ਬਾਈ, ਆਪਦੇ ਸ਼ਹਿਰ ਦੇ ਵਿੱਚ, ਤੇ ਆਪਣੇ ਬਾਈ ਹੋਰੀ ਨੇ ਰਾਜਪਾਲ ਨਾਮ ਕਰਕੇ ਇਹਨਾਂ ਦਾ ਲਾਈਟਾਂ ਸਾਫ਼ ਕਰਨ ਦਾ ਕੰਮ ਆ ਬਾਈ ਹਨਾ ਦੁਕਾਨ ਤੇ। ਤੇ ਬਈ ਆਹ ਲਾਈਟਾਂ ਦੇਖੋ, ਅਕਸਰ ਜਿਵੇਂ ਅੱਗੇ ਗੱਡੀ ਹੋ ਜਾਂਦੀ ਹੈ, ਪੁਰਾਣੀ ਹੋ ਜਾਂਦੀ ਹੈ, ਬਾਰਾਂ ਸਾਲ ਹੋ ਗਏ, ਤੇਰਾਂ ਸਾਲ ਹੋ ਗਏ ਹਨਾ ਵੀਰੇ, ਐਦਾਂ ਦੀ ਕੰਡੀਸ਼ਨ ਚ ਆ ਜਾਂਦੀ ਜਦੋਂ ਆਪਾਂ ਉਹਦੀ ਕੇਅਰ ਨਹੀਂ ਕਰਦੇ ਬਈ, ਤੇ ਇਹਨੂੰ ਸਾਫ਼ ਕਰਨ ਦੀ ਲੋੜ ਹੁੰਦੀ ਹੈਗੀ।
ਹਾਂਜੀ ਹਾਂਜੀ
ਤੇ ਹੁੰਦੀਆਂ ਕਈ ਵਾਰ ਹੁੰਦਾ ਬਈ ਆਪਣੇ ਓਰੀਜਨਲ ਲਾਈਟਾਂ ਹੁੰਦੀਆਂ ਨੇ ਬਈ ਹਨਾ, ਉਹ ਐ ਹੁੰਦਾ ਯਾਰ ਮਾਰਕੀਟ 'ਚ ਦੂਜੀਆਂ ਲੈਣੀਆਂ, ਉਹ ਸਾਲ ਡੇਢ ਸਾਲ ਬਾਅਦ ਖਰਾਬ ਹੋ ਜਾਂਦੀ ਬਈ, ਐਂ ਹੁੰਦਾ ਹੁੰਦਾ ਵੀਰੇ ਹਨਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੇ ਬਈ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਤੇ ਬਈ ਜਿਹੜੀਆਂ ਆਹ ਲਾਈਟਾਂ ਜਿਵੇਂ ਹਨਾ ਇਦਾਂ ਦੀ ਕੰਡੀਸ਼ਨ ਨੂੰ ਜਿਵੇਂ ਆਹ ਵਾਲੀ ਕੰਡੀਸ਼ਨ ਦੇ ਵਿੱਚ ਤੁਸੀਂ ਬਦਲਦੇ ਹੋ ਹਨਾ।
ਇਹ ਵੀਰੇ ਜਿਵੇਂ ਆਪਣੇ ਲਾਈਟਾਂ ਨੇਗੀਆਂ, ਲਾਈਟ ਆਪਣੀ ਪੀਲੀ ਪੈ ਜਾਂਦੀ ਹੈ ਬਹੁਤ ਜ਼ਿਆਦਾ, ਤੁਸੀਂ ਦੇਖਿਆ ਹੋਣਾ ਗੱਡੀਆਂ ਲਾਈਟਾਂ ਬਹੁਤ ਪੀਲੀਆਂ ਪੈ ਜਾਂਦੀਆਂ ਨੇਗੀਆਂ।
ਹੂੰ ਹਾਂਜੀ।
ਆਪਾਂ ਸੋਚ ਰਹੇ ਵੀ ਯਾਰ ਵੇਸਟ ਹੋ ਗਈ, ਸਿੱਟ ਦੋ ਲਾਈਟ ਨੂੰ। ਸਿੱਟਣ ਦੀ ਲੋੜ ਨਹੀਂ ਹੈਗੀ ਵੀਰੇ, ਨਵੀਆਂ ਪਾਉਣ ਦੀ ਲੋੜ ਨਹੀਂ ਹੈਗੀ, ਚੇਂਜ ਕਰਨ ਦੀ ਲੋੜ ਨਹੀਂ।
ਹੂੰ ਹੂੰ
ਇਹੀ ਲਾਈਟ ਆਪਾਂ ਬਿਲਕੁਲ ਸਾਫ਼ ਕਰ ਦਿੰਦੇ ਹਾਂ। ਤੁਹਾਨੂੰ ਆਪਾਂ ਡੈਮੋ ਦਿਖਾਉਂਦੇ ਹਾਂ। ਇਹ ਲਾਈਟ ਜਿਵੇਂ ਪੀਲੀ ਆ, ਆਪਾਂ ਇਹਨੂੰ ਸਾਫ਼ ਕਰਕੇ ਤੁਹਾਨੂੰ ਦਿਖਾਉਂਦੇ ਹਾਂ ਵੀਰੇ, ਫੜਿਓ।
ਇਹਨੂੰ
ਹਾਂਜੀ, ਇਹਦੇ ਨਾਲ ਦੀ ਲਾਈਟ ਆਪਾਂ ਨੇ ਸਾਫ਼ ਕਰੀ ਹੋਈ ਲਾਈਟ ਵੀਰੇ, ਇੰਨੀ ਪੀਲੀ ਲਾਈਟ, ਇੰਨੀ ਪੀਲੀ ਲਾਈਟ ਵੀਰੇ ਇਸ ਤਰ੍ਹਾਂ ਦੀ ਬਣ ਜੂਗੀ। ਆਹ ਦੇਖੋ, ਫਰਕ ਦੇਖ ਸਕਦੇ ਹੋ ਵੀਰੇ ਤੁਸੀਂ।
ਲਓ ਜੀ ਬਾਈ।
ਇਹ ਆਪਣੀ ਲਾਈਟ ਪੀਲੀ ਆ, ਇਹ ਸਾਫ਼ ਕਰਨ ਤੋਂ ਬਾਅਦ ਵੀਰੇ ਇੰਨੀ ਕੁਆਲਿਟੀ ਦੇ ਵਿੱਚ ਆ ਜਾਂਦੀ ਹੈ ਲਾਈਟ ਦੇ ਵਿੱਚ, ਬਿਲਕੁਲ ਐਨ ਓਕੇ, ਨਵੇਂ ਵਰਗੀ ਲਾਈਟ ਬਣ ਗਈ ਵੀਰੇ।
ਹਾਂ ਠੀਕ ਹੈ ਬਾਈ। ਹੂੰ ਹੂੰ ਹੂੰ
ਇੱਕ ਹੋਰ ਤੁਹਾਨੂੰ ਡੈਮੋ ਦਿਖਾਉਣੇ ਆਪਾਂ, ਇੱਥੇ ਰੱਖਿਓ ਵੀਰੇ, ਆ ਮਾਰ ਦਿਓ ਵੀਰੇ ਮਾੜਾ ਜਿਹਾ ਕੈਮਰਾ ਤੇ।
ਦਿਖਾਓ ਵੀਰੇ। ਲੈ ਬਾਈ ਹਨਾ ਧੂਰੀ ਸ਼ਹਿਰ ਮਲੇਰਕੋਟਲਾ ਬਾਈਪਾਸ ਦੇ ਲਵੇ ਖੜਿਆ ਬਿਲਕੁਲ ਅਸੀਂ ਬਾਈ ਲਵੇ। ਤੇ ਇਹ ਵੀਰੇ ਲਾਈਟ ਸਵਿਫਟ ਦੀ ਲਾਈਟ ਹੈ ਇਹ?
ਹਾਂਜੀ ਵੀਰੇ, ਸਵਿਫਟ ਤੇਰਾਂ ਚੌਦਾਂ ਮਾਡਲ 'ਚ ਇਹ ਲਾਈਟ ਆਈਆਂ ਨੇ ਪੰਦਰਾਂ ਪੰਦਰਾਂ ਤੱਕ।
ਠੀਕ ਹੈ ਵੀਰੇ।
ਹਾਂਜੀ, ਇਹ ਪੀਲੀ ਲਾਈਟ ਮਤਲਬ ਇੰਨੀ ਚਿੱਟੀ ਨਿਕਲੇ ਹੁੰਦੀ, ਸਾਫ਼ ਨਿਕਲ ਹੁੰਦੀ।
ਹੂੰ ਹੂੰ
ਮੇਰੇ ਵੀਰਾਂ ਨੂੰ ਚੇਂਜ ਕਰਾਉਣ ਦੀ ਜ਼ਰੂਰਤ ਨਹੀਂ ਹੈਗੀ, ਨਵੀਆਂ ਪਾਉਣ ਦੀ ਲੋੜ ਨਹੀਂ। ਤੁਹਾਡੀਆਂ ਓਰੀਜਨਲ ਗੱਡੀ ਦੀਆਂ ਲਾਈਟਾਂ ਇਸ ਤਰ੍ਹਾਂ ਵਧੀਆ ਸਾਫ਼ ਹੋ ਕੇ ਚਿੱਟੀਆਂ ਦੁੱਧ ਵਰਗੀਆਂ ਨਿਕਲ ਆਉਣਗੀਆਂ ਵੀਰੇ।
ਠੀਕ ਹੈ,
ਹਾਂਜੀ, ਇੱਕ ਆਪਣੇ ਕੋਲ ਹੋਰ ਦੇਖੋ, ਜਿਵੇਂ ਦਸ ਮਾਡਲ ਚ ਆਈਆਂ ਲਾਈਟਾਂ, ਇਹ ਦਸ ਮਾਡਲ ਗੱਡੀ ਦੀ ਸਵਿਫਟ ਦੀ ਲਾਈਟ ਆ ਵੀਰੇ।
ਠੀਕ ਹੈ ਵੀਰੇ।
ਇਹ ਵੀ ਦੇਖ ਲਓ ਤੁਸੀਂ ਕੰਡੀਸ਼ਨ ਇਹਦੀ ਕਿਸ ਤਰ੍ਹਾਂ ਦੀ, ਬਿਲਕੁਲ ਜ਼ਿਆਦਾ ਖਰਾਬ ਹੋਈ ਪਈ ਆ, ਡਲ ਹੋਈ ਪਈ ਆ।
ਹੂੰ ਹੂੰ
ਆਪਾਂ ਸੋਚ ਰਹੇ ਵੀ ਯਾਰ ਸਿੱਟ ਦੋ, ਠੀਕ ਹੈ, ਸਿੱਟਣ ਦੀ ਲੋੜ ਨਹੀਂ ਵੀਰੇ। ਇਹਦਾ ਵੀ ਤੁਹਾਨੂੰ ਦਿਖਾਉਂਦੇ ਆ ਜਾਦੂ।
ਦੇਖੋ ਬਾਈ, ਲੈ ਬਾਈ ਹਨਾ ਦੇਖਣ ਤਾਂ ਇਹ ਲੱਗਦਾ ਪਰਾਂ ਡੇਗ ਮਾਰ ਭਗਾ ਕੇ ਲਾਈਟ ਨੂੰ ਹਨਾ।
ਹਾਂਜੀ ਹਾਂ ਵੀਰੇ, ਬਿਲਕੁਲ ਆਪਾਂ ਨੂੰ ਵੇਸਟ ਲੱਗਦੀ ਆ, ਪਰ ਇਹ ਲਾਈਟ ਵੀਰੇ ਦੇਖੋ, ਇਸ ਤਰ੍ਹਾਂ ਦੀ ਲਾਈਟ ਸੀ, ਕੰਡੀਸ਼ਨ ਦੇਖੋ ਤੁਸੀਂ ਦੋਨੋਂ, ਇਸ ਤਰ੍ਹਾਂ ਤੋਂ ਇਸ ਤਰ੍ਹਾਂ ਦੀ ਬਣ ਗਈ ਵੀਰੇ।
ਚੈੱਕ ਕਰੋ ਬਾਈ, ਫਰਕ ਦੇਖੋ ਬਾਈ।
ਕੋਈ
ਇਹ ਦੋਨੇ ਬਾਈ ਸੇਮ ਲਾਈਟਾਂ ਨੇ, ਇੱਕੋ ਹੀ ਗੱਡੀ ਦੇ ਲਾਈਟਾਂ, ਐਸੀ ਗੱਲ ਨਹੀਂ ਹਨਾ।
ਇੱਕੋ ਇੱਕ ਗੱਡੀ ਦੇ ਲਾਈਟਾਂ ਵੀਰੇ, ਹਾਂਜੀ ਇੱਕ ਗੱਡੀ ਦੇ ਲਾਈਟਾਂ ਨੇ ਜੀ।
ਦੇਖੋ ਬਾਈ ਵੀ ਆਈ ਤੋਂ ਆਹ ਵਾਲੀ ਚੀਜ਼ ਬਣ ਗਈ ਬਾਈ।
ਇਸ ਤਰ੍ਹਾਂ ਦੀ ਕੰਡੀਸ਼ਨ ਸੀ ਵੀਰੇ, ਇਸ ਤਰ੍ਹਾਂ ਦੀ ਲਾਈਟ ਬਣ ਗਈ।
ਅਗਰ ਕੋਈ ਵੀ ਮੇਰਾ ਭਰਾ ਹਨਾ ਵੀ ਨੇੜੇ ਤੇੜੇ ਹੈਗਾ ਧੂਰੀ ਸ਼ਹਿਰ ਦੇ ਜਾਂ ਲੁਧਿਆਣੇ ਦੇ ਨੇੜੇ ਤੇੜੇ ਆਉਂਦੇ ਆ ਬਾਈ, ਤਾਂ ਤੁਸੀਂ ਇਹ ਚੀਜ਼ਾਂ ਮਤਲਬ ਵੀ ਆਪਣੀ ਗੱਡੀ ਦੀ ਲਾਈਟਾਂ ਤੁਸੀਂ ਸਾਫ਼ ਕਰਵਾ ਸਕਦੇ ਹੋਗੇ।
ਵੀਰੇ, ਬਾਈ ਚਾਂਸ ਕਈ ਵਾਰ ਕੋਈ ਲਾਈਟ ਬਣ ਕੇ ਚਲੋ ਟੁੱਟੀ ਫੁੱਟੀ ਹੁੰਦੀ ਹੈਗੀ ਜਾਂ ਕੁਝ ਹੁੰਦਾ, ਉਹਦਾ ਕੋਈ ਹੱਲ ਹੁੰਦਾ?
ਹਾਂਜੀ ਬਿਲਕੁਲ ਵੀਰੇ, ਕਈ ਵਾਰ ਲਾਈਟਾਂ ਨੇ ਜਿਵੇਂ ਆਹ ਦੇਖੋ ਨੱਕੇ ਟੁੱਟ ਜਾਂਦੇ ਆ, ਇਹ ਨੱਕੇ ਹੁੰਦੇ ਲੱਤਾਂ ਮਾ, ਇਹਦੇ ਵਿੱਚ ਨਟ ਕੱਸਿਆ ਜਾਂਦਾ ਲਾਈਟ ਦੀ, ਇਹ ਜਿਵੇਂ ਆਹ ਟੁੱਟਿਆ ਹੋਇਆ ਦੇਖੋ, ਇਹ ਵੀਰੇ ਆਪਾਂ ਰਿਪੇਅਰ ਕਰਦੇ ਆ, ਰਿਪੇਅਰ ਕਰਕੇ ਬਿਲਕੁਲ ਓਰੀਜਨਲ ਵਰਗੇ ਬਣ ਜਾਂਦੇ ਨੇ ਵੀਰੇ ਇਹ ਲਾਈਟਾਂ ਦੇ।
ਹਾਂ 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 ਇਹ ਵੀ ਰਿਪੇਅਰ ਹੋ ਜਾਂਦੇ। ਓਕੇ।
ਆ ਦੇਖੋ ਜਿਵੇਂ ਆਪਾਂ ਰਿਪੇਅਰ ਕਰੇ ਹੁੰਦੇ ਨੇ, ਕੋਈ ਆਪਾਂ ਇਸ ਤਰ੍ਹਾਂ ਵਧੀਆ ਬਣਾ ਕੇ ਪੂਰੀ ਪ੍ਰੋਪਰ ਫਿਟਿੰਗ ਆਉਂਦੀ ਹੈ ਲਾਈਟ ਦੀ, ਕੋਈ ਦਿੱਕਤ ਨਹੀਂ ਆਉਂਦੀ ਪਰੇਸ਼ਾਨੀ।
ਹੂੰ ਹੂੰ ਠੀਕ ਹੈ ਬਾਈ।
ਔਰ ਪ੍ਰੋਪਰ ਆਪਾਂ ਲਾਈਟ ਨੂੰ ਸੀਲ ਕਰਦੇ ਆ, ਅਗਰ ਪੱਟ ਕੇ ਵੀ ਲਾਈਟ ਕਰਦੇ ਆ ਤਾਂ ਪ੍ਰੋਪਰ ਸੀਲ ਕਰਦੇ ਆ।
ਪਰ
ਕਈ ਵਾਰ ਲਾਈਟਾਂ ਵਿੱਚ ਰੇਤਾ ਚਲਿਆ ਜਾਂਦਾ, ਮਿੱਟੀ ਚਲੀ ਜਾਂਦੀ ਆ, ਉਹ ਸਾਰੇ ਹੱਲ ਹੈਗੇ ਨੇ ਵੀਰੇ।
ਹੂੰ ਹੂੰ ਓਕੇ।
ਇਸ ਤਰ੍ਹਾਂ ਦੀ ਲਾਈਟ ਨੂੰ ਆਪਾਂ ਇਸ ਤਰ੍ਹਾਂ ਦੀ ਬਣਾ ਤੁਹਾਡੇ ਸਾਹਮਣੇ ਹੈ ਜੀ।
ਹੂੰ ਬਾਈ, ਇੱਕ ਗੱਲ ਹੋਰ ਮੈਂ ਦਿਖਾਉਣਾ, ਗੁਰਪ੍ਰੀਤ ਨੂੰ ਕਹਿਣਾ ਕੈਮਰਾ ਨੇੜੇ ਆ ਜਾਊਗਾ, ਵੀ ਆਹ ਵਾਲੀ ਚੀਜ਼ ਨਾ ਦੇਖੋ ਸੀਲ ਕਰੀ ਹੋਈ ਹੈ ਬਾਈ ਨੇ, ਦੇਖੋ ਵੀ ਸਾਰੀ ਸੀਲ ਕਰੀ ਹੋਈ ਹੈਗੀ।
ਹਾਂਜੀ
ਦੇਖੋ ਕੰਡੀਸ਼ਨ ਬਾਈ ਓਕੇ ਹੈ, ਕੋਈ ਐਸੀ ਗੱਲ ਨਹੀਂ ਹੈਗੀ।
ਬਿਲਕੁਲ ਐਨ ਜਮਾ ਓਰੀਜਨਲ ਵਰਗੀ ਫਿਟਿੰਗ ਆਉਂਦੀ ਆ ਵੀਰੇ ਜੀ, ਕੋਈ ਦਿੱਕਤ ਨਹੀਂ ਆਉਂਦੀ ਕਿਸੇ ਤਰ੍ਹਾਂ ਦੀ।
ਹੂੰ ਅੱਛਾ ਵੀਰੇ, ਮੈਨੂੰ ਐਂ ਦੱਸੋ ਤੁਹਾਨੂੰ ਕੰਮ ਕਰਦੇ ਨੂੰ ਕਿੰਨਾ ਸਮਾਂ ਹੋ ਗਿਆ ਬਾਈ?
ਸਾਨੂੰ ਵੀਰੇ ਸੱਤ ਸਾਲ ਹੋ ਗਏ ਧੂਰੀ 'ਚ।
ਸੱਤ ਸਾਲ ਹੋ ਗਏ।
ਹਾਂਜੀ,
ਠੀਕ ਹੈ ਬਾਈ। ਤੇ ਮਤਲਬ ਵੀ ਹਰੇਕ ਕੋਈ ਮਰਜ਼ੀ ਗੱਡੀ ਹੋਵੇ?
ਜਿਹੜੀ ਮਰਜ਼ੀ ਗੱਡੀ ਹੋਵੇ ਵੀਰੇ, ਕੋਈ ਵੀ ਮਰਜ਼ੀ ਮਾਡਲ ਹੋਵੇ, ਲਾਈਟ ਪੀਲੀ ਹੋ ਜੇ ਐਨ।
ਹੂੰ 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 ਓਕੇ,
ਬਾਕੀ ਆਪਣੇ ਕੋਲ ਡਿਸਪੋਜ਼ਲ ਲਾਈਟਾਂ ਹੁੰਦੀਆਂ ਨੇ ਜੀ। ਕਈ ਵਾਰ ਕਿਸੇ ਵੀਰ ਦਾ ਸ਼ੀਸ਼ੇ ਕਰੈਕ ਹੋ ਜੇ, ਸ਼ੀਸ਼ਾ ਟੁੱਟ ਜੇ, ਤਾਂ ਆਪਣੇ ਕੋਲ ਪੁਰਾਣੇ ਸ਼ੀਸ਼ੇ ਹੁੰਦੇ ਆ ਵੀਰੇ ਜਮਾਂ ਨਵਿਆਂ ਵਰਗੇ, ਉਹ ਆਪਾਂ ਚੇਂਜ ਕਰ ਦਿੰਦੇ ਆ।
ਠੀਕ ਹੈ ਬਾਈ, ਠੀਕ ਹੈ।
ਆਪਾਂ ਸ਼ੀਸ਼ਾ ਵੀ ਅਗਲੇ ਤੇ ਲਾਉਂਦੇ ਹਾਂ। ਅਗਰ ਲਾਈਟ ਹੀ ਸਾਰੀ ਟੁੱਟ ਗਈ, ਬਾਈ ਚਾਂਸ ਐਕਸੀਡੈਂਟ ਜ਼ਿਆਦਾ ਹੋ ਜਾਂਦਾ, ਲਾਈਟ ਹੀ ਸਾਰੀ ਕੰਡਮ ਹੋ ਗਈ, ਤਾਂ ਸਾਰੀਆਂ ਤੁਸੀਂ ਦੇਖ ਸਕਦੇ ਵੀਰੇ ਡਿਸਪੋਜ਼ਲ ਲਾਈਟਾਂ ਨੇ।
ਓਕੇ ਬਾਈ।
ਹਾਂਜੀ ਵੀਰੇ, ਇਹ ਸਾਰੀਆਂ ਆਪਾਂ ਸੇਲ ਵਾਸਤੇ ਰੱਖੀਆਂ ਹੋਈਆਂ ਨੇ।
ਤੇ ਬਾਈ
ਕਿਸੇ ਕਸਟਮਰ ਦੀ ਲਾਈਟ ਟੁੱਟ ਜੇ ਤਾਂ ਆਪਾਂ ਨੂੰ ਆਪਣੇ ਕੋਲ ਵੀ ਸੈਕਿੰਡ ਹੈਂਡ ਲਾਈਟ ਦਿੰਦੇ ਆ।
ਹੂੰ
ਸਾਰੇ ਡਿਸਪੋਜ਼ਲ ਲਾਈਟਾਂ ਨੇ ਵੀਰੇ, ਸੈਕਿੰਡ ਹੈਂਡ ਲਾਈਟਾਂ ਨੇ ਸਾਰੀਆਂ।
ਇਹ ਇਹ ਬਾਈ ਇਦਾਂ ਦੀ ਕੰਡੀਸ਼ਨ 'ਚ ਸੀਗਾ ਜਾਂ ਕਿ ਇਹੋ ਜਿਹਾ ਕੋਈ ਸਾਫ਼ ਕਰਕੇ ਲਾਈ ਹੋਈ ਇਹਨਾਂ ਨੇ?
ਇਹ ਸਾਡੇ ਕੋਲ ਵੀਰੇ ਇਸ ਤਰ੍ਹਾਂ ਦੀ ਕੰਡੀਸ਼ਨ ਹੀ ਸੀ ਸਾਰੀਆਂ।
ਠੀਕ ਹੈ,
ਇਹ ਅਸੀਂ ਆਪ ਤਿਆਰ ਕਰਕੇ ਜੋ ਜੀ ਸਮਾਨ ਚੇਂਜ ਕਰਨ ਵਾਲਾ ਹੁੰਦਾ ਸੀ ਉਹ ਚੇਂਜ ਕਰਦੇ ਆ, ਐਂਡ ਪ੍ਰੋਪਰ ਤੇ ਮਿਹਨਤ ਕਰਕੇ ਅਸੀਂ ਬਿਲਕੁਲ ਨਵੇਂ ਵਰਗੇ ਲਾਈਟਾਂ ਬਣਾ ਦਿੰਦੇ ਆ।
ਠੀਕ ਹੈ, ਓਕੇ।
ਆਹ ਦੇਖੋ ਆਪਣੇ ਕੋਲ ਪ੍ਰੋਜੈਕਟਰ ਲਾਈਟਾਂ, ਸਵਿਫਟ ਦੀਆਂ ਬਾਰਾਂ ਤੇਰਾਂ ਮਾਡਲ ਦੀਆਂ ਲਾਈਟਾਂ, ਨੋਵਾ ਦੀਆਂ ਲਾਈਟਾਂ, ਬਹੁਤ ਹਰ ਤਰ੍ਹਾਂ ਦੀਆਂ ਗੱਡੀਆਂ ਦੇ ਆਪਣੇ ਕੋਲ ਲਾਈਟਾਂ ਹੁੰਦੀਆਂ ਨੇ ਵੀਰੇ।
ਅੱਛਾ। ਹੂੰ ਅੱਛਾ ਮੇਰਾ ਵੀਰ, ਮੈਨੂੰ ਐਂ ਦੱਸੋ ਇਹਨੂੰ ਸਾਫ਼ ਕਰਨ ਤੇ ਤੁਹਾਨੂੰ ਕਿੰਨਾ ਕੁ ਸਮਾਂ ਲੱਗ ਜਾਂਦਾ ਬਾਈ?
ਹਾਂਜੀ, ਸਾਫ਼ ਕਰਨ ਨੂੰ ਵੀਰੇ ਇੱਕ ਸਾਈਡ ਨੂੰ ਘੰਟੇ ਦਾ ਟਾਈਮ ਲੱਗਦਾ ਮੰਨ ਕੇ ਚਲੋ।
ਠੀਕ ਹੈ ਬਾਈ।
ਮੈਂ ਵੀਰਾਂ ਨੂੰ ਬੇਨਤੀ ਕਰੂੰਗਾ ਵੀ ਜਦੋਂ ਵੀ ਤੁਸੀਂ ਆਉਣਾ, ਸਾਡੇ ਕੋਲ ਮੂਹਰੇ ਕੰਮ ਹੁੰਦਾ, ਤੁਸੀਂ ਇੱਕ ਵਾਰ ਸਾਡੇ ਨੰਬਰ ਸਕਰੀਨ ਤੇ ਸ਼ੋਅ ਹੋ ਜਾਣਗੇ, ਫੋਨ ਕਰਕੇ ਜ਼ਰੂਰ ਆਇਓ, ਕਿਉਂ ਸਾਨੂੰ ਫਿਰ ਦਿੱਕਤ ਆ ਜਾਂਦੀ ਮੂਹਰੇ ਕਸਟਮਰ ਹੁੰਦਾ, ਤੁਸੀਂ ਕਾਹਲੀ ਕਰਦੇ ਹੋ ਵੀਰੇ, ਫਿਰ ਸਾਨੂੰ ਸੰਭਾਲਣ 'ਚ ਕਸਟਮਰ ਦਿੱਕਤ ਆਉਂਦੀ ਹੈ।
ਹੂੰ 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 ਠੀਕ ਹੈ ਬਾਈ। ਹਾਂ,
ਇੱਕ ਵਾਰ ਘਰੋਂ ਤੁਰਨ ਲੱਗੇ ਫੋਨ ਜ਼ਰੂਰ ਕਰੋ, ਠੀਕ ਹੈ ਜੀ। ਸਾਡੇ ਕੋਲ ਹਾਂਜੀ ਹਾਂਜੀ ਅਸੀਂ ਟਾਈਮ ਦੀ ਐਡਜਸਟਮੈਂਟ ਕਰ ਲਾਂਗੇ, ਤੁਹਾਨੂੰ ਟਾਈਮ ਦੇ ਦਾਂਗੇ, ਤੁਸੀਂ ਆਪਣਾ ਕੰਮ ਕਰਵਾ ਸਕਦੇ ਹੋ।
ਫਿਰ ਉਸ ਹਿਸਾਬ ਨਾਲ ਆਪਣਾ ਟਾਈਮ ਦੀ ਐਡਜਸਟਮੈਂਟ ਹੋ ਜਾਂਦੀ ਹੈ। ਹੂੰ ਹੂੰ ਠੀਕ ਹੈ ਬਾਈ।
ਹਾਂਜੀ
ਲੈ ਮੇਰਾ ਭਰਾ ਹਨਾ ਵੀ ਇੱਧਰ ਵੀ ਲਾਈਟਾਂ ਪਈਆਂ ਬਾਈ ਹੋਰਾਂ ਲਵੇ, ਤੁਸੀਂ ਇਹਨਾਂ ਦੇ ਵਿੱਚੋਂ ਵੀ ਬਾਏ ਕਰ ਸਕਦੇ ਆਂਗੇ।
ਹਾਂਜੀ
ਕੋਈ ਜਿਵੇਂ ਆਹ ਵਰਨਾ ਦੀਆਂ ਲਾਈਟਾਂ ਨਾ ਬਾਈ, ਇਹ ਵਰਨਾ ਦੀਆਂ ਵੀਰੇ, ਜਿਵੇਂ ਹੁਣ ਇਹ ਲਾਈਟਾਂ ਆਪਾਂ ਵਰਨਾ ਦੀ ਇਹਦੀ ਗੱਲ ਕਰੀਏ, ਕਿੰਨੇ ਕੁ ਰੁਪਏ ਦੀ ਲਾਈਟਾਂ ਮਿਲ ਜਾਂ ਜੋੜੇ ਦੀ ਗੱਲ ਕਰੀਏ ਜੇ?
ਹਾਂਜੀ ਵਰਨਾ ਫਰੂਟ ਦੀ ਨਿਊ ਮਾਡਲ। ਇਹ ਵੀਰੇ ਮਹਿੰਗੀਆਂ ਹੁੰਦੀਆਂ ਨੇ, ਆਪਾਂ ਦਸ ਕੁ ਹਜ਼ਾਰ ਤੱਕ ਦੇ ਦਿੰਦੇ ਹੁੰਦੇ ਆ ਲਾਈਟਾਂ।
ਦਸ ਹਜ਼ਾਰ ਰੁਪਏ ਦਾ ਜੋੜਾ।
ਹਾਂਜੀ ਹਾਂਜੀ ਪੁਰਾਣੀਆਂ ਵਿੱਚ ਕੱਟ ਲੈਂਦੇ ਹੁੰਦੇ ਆ ਵੀਰੇ ਆਪਾਂ।
ਠੀਕ ਹੈ। ਪੁਰਾਣੀਆਂ ਕੱਟ ਲਓਗੇ ਤੁਸੀਂ ਜੇ ਪੁਰਾਣੀ ਹਨਾ ਕਈ ਵਾਰ?
ਜਿਵੇਂ ਆਪਣੇ ਕੋਲ ਸਵਿਫਟ ਦੀਆਂ ਲਾਈਟਾਂ ਨੇ ਵੀਰੇ, ਇਹ ਸਸਤੀਆਂ ਹੁੰਦੀਆਂ ਨੇ, ਇਹ ਆਪਾਂ ਹਜ਼ਾਰ ਕੁ ਰੁਪਏ ਦੀ ਇੱਕ ਲਾਈਟ ਦੇ ਦਿੰਦੇ ਹੁੰਦੇ ਆ।
ਠੀਕ ਹੈ।
ਜਿਵੇਂ ਆਹ ਵਾਲੀ ਲਾਈਟ ਹੈ, ਇਹ ਹਜ਼ਾਰ ਕੁ ਰੁਪਏ ਦੀ ਇੱਕ ਸੈਕਿੰਡ ਹੈਂਡ ਲਾਈਟ ਬਿਲਕੁਲ ਨਵੇਂ ਵਰਗੀ ਮਿਲ ਜਾਂਦੀ ਆ।
ਹਾਂ ਹਾਂ ਹਾਂ
ਬਾਕੀ ਹੋਰ ਸਵਿਫਟ ਦੀਆਂ ਲਾਈਟਾਂ, ਆਹ ਸਵਿਫਟ ਦੀ ਲਾਈਟ ਹੋ ਗਈ ਆਹ, ਇਹ ਵੀ ਆਪਾਂ ਹਜ਼ਾਰ ਰੁਪਏ ਦੀ ਵੀਰੇ ਤੁਹਾਨੂੰ ਦੇ ਦਾਂਗੇ।
ਓਕੇ, ਠੀਕ ਹੈ।
ਹਾਂਜੀ, ਬਹੁਤ ਹੀ ਘੱਟ ਰੇਟ 'ਚ ਆ ਵੀਰੇ।
ਕਈ ਵਾਰ ਜਿਵੇਂ ਹੋ ਜਾਂਦਾ ਨਾ, ਜੇ ਮੈਂ ਤੁਹਾਨੂੰ ਕਿਹਾ।
ਊਂ ਇਹਦਾ ਛੱਬੀ ਛੱਬੀ ਪੱਚੀ ਛੱਬੀ ਸੌ ਰੁਪਏ ਮਾਰਕੀਟ ਰੇਟ ਆ ਇਹਦਾ, ਲੂਮੈਕਸ ਕੰਪਨੀ ਦੀ ਓਰੀਜਨਲ ਲਾਈਟ ਆ ਵੀਰੇ, ਆਪਣੇ ਕੋਲ ਤੁਹਾਨੂੰ ਸਿਰਫ ਹਜ਼ਾਰ ਰੁਪਏ ਦੇ ਵਿੱਚ ਮਿਲੂਗੀ ਇਹ।
ਹੂੰ ਹੂੰ ਠੀਕ ਹੈ ਬਾਈ। ਹੂੰ ਲੈ ਵੀ ਹਨਾ, ਫਿਰ ਵੀ ਅਗਰ ਥੋੜਾ ਮਨ ਅੱਕ ਗਿਆ, ਆਪਾਂ ਕਹਿੰਦੇ ਯਾਰ ਬਾਈ ਮੈਨੇ ਤਾਂ ਰੱਖਣੀ ਹੀ ਨਹੀਂ ਇਹ, ਆ ਬਾਈ ਹੋਰੀ ਆਪਦੀਆਂ ਸਾਫ਼ ਕਰ ਲੈਣਗੇ, ਤੁਸੀਂ ਸਾਫ਼ ਹੋ ਗਿਆ ਬਾਈ ਆ ਲਵਾ ਲਓ ਬਾਈ ਹਨਾ।
ਹਾਂਜੀ ਵੀਰੇ, ਅਸੀਂ ਤੁਹਾਡੀਆਂ ਵਿੱਚ ਕੱਟ ਕੇ ਵੀਰੇ ਤੁਹਾਨੂੰ ਸਾਫ਼ ਕਰਿਆ ਕਰਾਏ ਸੈੱਟ ਵੀ ਦੇ ਦਾਂਗੇ। ਅਗਰ ਤੁਸੀਂ ਆਪਣੀਆਂ ਸਾਫ਼ ਕਰਾਉਣਾ ਚਾਹੁੰਦੇ ਹੋ, ਤੁਹਾਡੀਆਂ ਲਾਈਟਾਂ ਅਸੀਂ ਇਹਦੇ ਵਰਗੀਆਂ ਬਿਲਕੁਲ ਨਵੀਆਂ ਵਰਗੀਆਂ ਬਣਾ ਦਾਂਗੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ।
ਹਾਂ ਠੀਕ ਹੈ ਬਾਈ। ਇਸ ਟਾਈਮ ਆਪਣੇ ਲਈ ਕਿਹੜੀ ਕਿਹੜੀ ਗੱਡੀ ਦੀ ਲਾਈਟਾਂ ਪਈਆਂ ਬਾਈ ਆਪਾਂ?
ਇਸ ਟਾਈਮ ਵੀਰੇ ਆਪਣੇ ਕੋਲ ਲਗਭਗ ਸਾਰੀਆਂ ਤਰ੍ਹਾਂ ਦੀਆਂ ਗੱਡੀਆਂ ਨੇ ਪਈਆਂ, ਤੁਸੀਂ ਦੇਖ ਸਕਦੇ ਹੋ।
ਹਾਂ
ਆਪਣੇ ਕੋਲ ਉਹਦੀ ਪਈਆ ਨੋਵਾ ਦੀਆਂ ਪਈਆਂ ਨੇ, ਸਵਿਫਟ ਦੀਆਂ ਪਈਆਂ ਨੇ, ਵਰਨਾ ਦੀਆਂ ਪਈਆਂ ਨੇ, ਫਿਰ ਨੋਵਾ, ਇੰਡੀਕਾ ਵਿਸਟਾ ਆ ਗਈ, ਫਿਗੋ ਆ ਗਈ, ਹੋਂਡਾ ਇਮੇਜ, ਸੇਲ ਗੱਡੀ, ਆਈ ten, Ritz, Nova, Honda Amaze, Honda City ਆ ਗਈ, ਵਰਨਾ ਆ ਗਈ, ਆਹ ਸਵਿਫਟ ਦੀ ਲਾਈਟ ਪਈ ਆ, ਆਈ ਟੈਨ, ਲਗਭਗ ਸਾਰੀਆਂ ਗੱਡੀਆਂ ਲਾਈਟਾਂ ਵੀਰੇ ਮਿਲ ਜਾਣਗੀਆਂ ਆਪਣੇ ਕੋਲ।
ਹਾਂਜੀ। ਹੂੰ ਲੈ ਆ ਬਲੈਰੋ ਵਗੈਰਾ ਦੀ ਪਈਆਂ ਹਨਾ।
ਇੱਧਰ ਬਲੈਰੋ ਵਗੈਰਾ ਕੇ ਵਰਨਾ ਦੀ ਉਹਦੀ ਹੋ ਗਈ, ਵੈਗਨਾਰ ਦੀ ਹੋ ਗਈ ਵੀਰੇ।
ਆ ਪੁਰਾਣੀ ਸਕਾਰਪੀਓ ਆ ਗਈ।
ਹਾਂਜੀ, ਇਹ ਪੁਰਾਣੀ ਸਕਾਰਪੀਓ, ਵੈਗਨਾਰ ਹੋ ਗਈ, ਸਕਾਰਪੀਓ ਹੋ ਗਈ, ਆ ਐਗਜ਼ੋਲੋ ਗੱਡੀ ਦੀ ਲਾਈਟਾਂ ਨੇ।
ਹੂੰ ਲੈ ਬਈ ਨਾਮ ਦੱਸਣ ਦਾ ਮੈਂ ਤੁਹਾਨੂੰ ਤਾਂ ਦੱਸਿਆ ਵੀ ਹਨਾ, ਕਈ ਵਾਰ ਕਿਸੇ ਬਾਈ ਲਵੇ ਗੱਡੀ ਹੁੰਦੀ ਹੈਗੀ ਤਾਂ ਯਾਰ ਉਹਦੇ ਮਾਈਂਡ 'ਚ ਆ ਜਾਵੇ ਵੀ ਹਾਂ ਯਾਰ ਮੇਰੇ ਵਾਲੀ ਗੱਡੀ ਦੇ ਬਦਲਣ ਵਾਲੀਆਂ ਪਈਆਂ ਲਾਈਟਾਂ ਬਈ ਹਨਾ।
ਹਾਂਜੀ ਬਿਲਕੁਲ, ਆਹ ਆਪਣੇ ਕੋਲ ਸਾਰੇ ਡਿਸਪੋਜ਼ਲ ਲਾਈਟਾਂ ਨੇ ਵੀਰੇ। ਸਵਿਫਟ ਦਸ ਮਾਡਲ ਦੀਆਂ ਲਾਈਟਾਂ ਪਈਆਂ ਉੱਪਰ, ਵਰਨਾ ਪੁਰਾਣੇ ਮਾਡਲ, ਓਲਡ ਮਾਡਲ ਦਸ ਮਾਡਲ, ਫਿਗੋ, ਠੀਕ ਹੈ ਜੀ, ਅਪੋਲੋ ਦੀਆਂ ਹੋ ਗਈਆਂ, ਸਾਰੀਆਂ ਗੱਡੀਆਂ ਲਾਈਟਾਂ ਲਗਭਗ ਆਪਣੇ ਕੋਲ ਹੁੰਦੀਆਂ ਨੇ, ਬਰੀਜਾਂ ਦੀਆਂ ਹੋ ਗਈਆਂ।
ਹਾਂ ਹਾਂ। ਹੂੰ ਇੱਧਰ ਬੈਕ ਲਾਈਟਾਂ ਵੀ ਆਪਣੇ ਲਵੇ ਆ ਗਈਆਂ ਬਾਈ।
ਇੱਧਰ ਆਪਣੇ ਕੋਲ ਬੈਕ ਲਾਈਟਾਂ ਵੀਰੇ, ਇਹ ਆਪਣੇ ਕੋਲ ਸਾਰੇ ਡਿਸਪੋਜ਼ਲ ਬੈਕ ਲਾਈਟਾਂ ਨੇ ਵੀਰੇ, ਪੁਰਾਣੀਆਂ ਲਾਈਟਾਂ, ਨਵੇਂ ਵਰਗੀ ਕੰਡੀਸ਼ਨ ਆ।
ਠੀਕ ਹੈ ਵੀਰੇ।
ਕਈ ਵਾਰ ਵੀਰ ਦੀ ਟੁੱਟ ਜਾਂਦੀ ਆ, ਨਵੀਂ ਪਾਉਂਦਾ ਵੀਰ, ਫਿਰ ਪੁਰਾਣੀ ਪਹਿਲਾਂ ਵਾਲੀ ਲਾਈਟ ਨਾਲ ਮੈਚਿੰਗ ਨਹੀਂ ਹੁੰਦੀ।
ਹੂੰ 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 ਹੂੰ
ਸੋ ਉਹ ਆਪਣਾ ਵੀਰ ਇੱਥੇ ਪੁਰਾਣੀ, ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਇੱਥੇ ਮਾੜਾ ਸ਼ੋਅ ਕਰ ਦਿਓ, ਇਹ ਪੁਰਾਣੀਆਂ ਲਾਈਟਾਂ ਨੇ ਆਪਣੇ ਕੋਲੇ।
ਠੀਕ ਹੈ ਬਾਈ।
ਬਾਕੀ ਵੀਰੇ ਕਈ ਵਾਰ ਆਪਣੇ ਕੋਲੇ ਨਵੀਆਂ ਲਾਈਟਾਂ ਵੀ ਹੁੰਦੀਆਂ ਨੇ, ਪੁਰਾਣੀ ਆਹ ਨਵੀਆਂ ਲਾਈਟਾਂ ਪਈਆਂ ਸਰ ਆਪਣੇ ਕੋਲ ਸਾਰੀਆਂ।
ਹੂੰ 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 ਆ ਪਈਆਂ ਬਈ, ਇਹ ਸਭ ਬਿਲਕੁਲ ਨਵੀਆਂ ਬਾਈ ਹੈ।
ਹਾਂਜੀ, ਇਹ ਬਿਲਕੁਲ ਨਵੀਆਂ ਲਾਈਟਾਂ ਨੇ। ਕਿਸੇ ਵੀਰ ਨੇ, ਮੇਰੇ ਵੀਰ ਨੇ ਕਹਿਣਾ ਹੁੰਦਾ ਮੈਂ ਨਹੀਂ ਲੈਣੀ ਪੁਰਾਣੀ, ਤਾਂ ਨਵੀਂ ਵੀ ਲੈਣੀ ਆ, ਤਾਂ ਆਪਣੇ ਕੋਲ ਨਵੀਆਂ ਲਾਈਟਾਂ ਵੀ ਹੁੰਦੀਆਂ ਵੀਰੇ।
ਹੂੰ ਹੂੰ
ਆਹ ਸਾਰੇ ਡੱਬਿਆਂ 'ਚ ਪਾਈਆਂ ਹੋਈਆਂ ਨਵੀਆਂ ਲਾਈਟਾਂ ਰੈਂਕ 'ਚ ਪਈਆਂ।
ਓਕੇ ਵੀਰੇ। ਹੂੰ ਹੂੰ ਹੂੰ
ਬਾਕੀ ਆਪਣੇ ਕੋਲ ਸਾਈਡ ਸ਼ੀਸ਼ੇ ਵੀਰੇ,
ਆਹ ਵਾਲੇ ਪਏ ਨੇ ਬਾਈ।
ਆਹ ਸਵਿਫਟ ਦੇ ਸਾਈਡ ਸ਼ੀਸ਼ੇ ਹੋ ਗਏ, ਇਹ ਆਪਣੇ ਕੋਲ ਨਵੇਂ ਹੁੰਦੇ ਆ।
ਠੀਕ ਹੈ।
ਹਾਂਜੀ, ਇੰਡੀਕੇਟਰ ਹੋ ਗਏ ਜੀ, ਸਾਈਡ ਇੰਡੀਕੇਟਰ।
ਸਾਈਡ ਇੰਡੀਕੇਟਰ
ਹਾਂਜੀ, ਸਾਈਡ ਮਿਰਰ ਦਾ ਜਿਹੜਾ ਸਾਈਡ ਸ਼ੀਸ਼ੇ ਦਾ ਇੰਡੀਕੇਟਰ ਹੁੰਦਾ ਜੀ, ਆਹ ਦੇਖੋ ਜੀ ਇਸ ਤਰ੍ਹਾਂ ਦੇ ਹੋ ਗਏ, ਇਹ ਸਵਿਫਟ ਦਾ ਜੀ।
ਇਹ ਆ, ਇਹ ਕਿਹੜੀ ਗੱਡੀ ਦਾ ਬਾਈ? ਅੱਛਾ ਸਵਿਫਟ ਦਾ ਇਹਦਾ ਹੋ ਗਿਆ ਜਿਵੇਂ।
ਹਾਂਜੀ, ਬਾਕੀ ਹਾਂਜੀ ਸਾਈਡ ਸ਼ੀਸ਼ਿਆਂ ਦੇ ਕਵਰ ਹੋ ਗਏ ਜੀ।
ਹੂੰ ਹੂੰ ਹੂੰ
ਕਈ ਮੇਰੇ ਵੀਰ ਸਾਈਡ ਸ਼ੀਸ਼ਿਆਂ ਦੇ ਜਿਹੜੇ ਕਵਰ ਨੇ ਬਹੁਤ ਜ਼ਿਆਦਾ ਟੁੱਟਦੇ ਆ, ਤੇ ਸਾਈਡ ਸ਼ੀਸ਼ਾ ਵੀਰਾ ਪਾਉਣ ਚ ਲੈ ਜਾਂਦਾ, ਆਪਾਂ ਨੂੰ ਕਵਰ ਟੁੱਟਦਾ ਤਾਂ ਕਵਰ ਆਪਾਂ ਦੇ ਦਾਂਗੇ।
ਕੱਲਾ ਕਵਰ ਕਵਰ।
ਹਾਂਜੀ ਹਾਂਜੀ, ਕਵਰ ਮਿਲ ਜਾਂਦਾ।
ਠੀਕ ਹੈ ਬਾਈ।
ਹਾਂਜੀ
ਅੱਛਾ ਵੀਰੇ ਇੱਕ ਹੋਰ, ਚਲੋ ਇਹ ਤਾਂ ਹੋ ਗਈਆਂ ਆਪਣੇ ਲਾਈਟਾਂ ਹੋ ਗਈਆਂ ਬਾਈ ਹਨਾ, ਰਿਪੇਅਰ ਵੀ ਕਰਾ ਲੈਣਗੇ ਤੁਹਾਡੇ ਤੋਂ, ਚੇਂਜ ਵੀ ਕਰਵਾ ਲੈਣਗੇ।
ਹਾਂਜੀ ਵੀਰੇ, ਬਿਲਕੁਲ ਜੀ, ਬਿਲਕੁਲ। ਹਾਂਜੀ,
ਬਾਈ ਚਾਂਸ ਹੁਣ ਗੱਡੀ ਚੱਲਦੀ ਹੈਗੀ, ਬੰਪਰ ਲੱਗ ਵੱਜ ਜਾਂਦਾ, ਤਰੇੜਾ ਆ ਜਾਂਦੇ ਨੇ, ਬੰਪਰ 'ਚ ਟੁੱਟ ਜਾਂਦੇ ਨੇ ਬਾਈ।
ਬਹੁਤ ਸਾਰੇ ਵੀਰ ਸਾਨੂੰ ਸ਼ਿਕਾਇਤ ਕਰਦੇ ਨੇ ਵੀ ਵੀਰੇ ਕੁੱਤਾ ਵੱਜ ਗਿਆ, ਬੰਪਰ ਟੁੱਟ ਗਿਆ, ਮੂਹਰੇ ਕੁੱਤਾ ਆ ਗਿਆ, ਜਾਂ ਕਿਸੇ ਵੀ ਰੀਜ਼ਨ ਕਰਕੇ ਤੁਹਾਡਾ ਬੰਪਰ ਟੁੱਟ ਜਾਂਦਾ, ਤਾਂ ਵੀਰੇ ਘਬਰਾਉਣ ਦੀ ਜ਼ਰੂਰਤ ਨਹੀਂ, ਬੰਪਰ ਬਿਲਕੁਲ ਨਵੇਂ ਵਰਗਾ ਬਣਾ ਦਾਂਗੇ।
ਹਾਂ ਹਾਂ ਹਾਂ
ਰਿਪੇਅਰ ਕਰਦੇ ਆਪਾਂ ਬੰਪਰ, ਆਪਣੇ ਕੋਲ ਬੰਪਰ ਰਿਪੇਅਰ ਕਰੇ ਹੋਏ ਤੁਹਾਨੂੰ ਦਿਖਾਉਂਦੇ ਆ।
ਠੀਕ ਹੈ ਬਾਈ, ਦਿਖਾਓ ਵੀਰੇ।
ਆ ਦੇਖੋ ਵੀਰੇ, ਜਿਵੇਂ ਆਪਣਾ ਬੰਪਰ ਇੱਥੋਂ ਟੁੱਟਿਆ ਹੋਇਆ, ਆਪਾਂ ਨੂੰ ਰਿਪੇਅਰ ਕਰਾਂਗੇ, ਗਰਮ ਕਰਕੇ ਵੀਰੇ ਆਪਾਂ ਪਲਾਸਟਿਕ ਨੂੰ ਪਲਾਸਟਿਕ ਨਾਲ ਹੀ ਜੋੜ ਦਾਂਗੇ, ਬਿਲਕੁਲ ਪ੍ਰੋਪਰ ਤਰੀਕੇ ਨਾਲ ਬੰਪਰ ਜੁੜੂਗਾ।
ਹੂੰ ਹੂੰ ਠੀਕ ਹੈ ਬਾਈ।
ਆ ਦੇਖੋ ਆਪਣੇ ਕੋਲੇ ਗਰਮ ਕਰਕੇ
ਹੂੰ ਹੂੰ ਠੀਕ ਹੈ
ਇਹਨੂੰ ਇਸ ਤਰ੍ਹਾਂ,
ਵੀ ਇਹ ਜਾਲੀ ਹੈ ਜਿਹੜੀ ਬਈ ਹੈ ਨਾ, ਜਾਲੀ ਵੀ ਵਧੀਆ ਸਪੋਰਟ ਦਾ ਕੰਮ ਕਰਦੀ ਹੈ ਜਿਹੜੀ ਤੁਸੀਂ ਜਾਲੀ ਲਾਉਣ।
ਇਹ ਸਪੋਰਟ ਦਾ ਕੰਮ ਕਰਦੇ ਆ ਵੀਰੇ, ਇਹ ਬੰਪਰ ਨੂੰ ਹਿੱਲਣ ਨਹੀਂ ਦਿੰਦੀ ਹੈਗੀ।
ਠੀਕ ਹੈ ਵੀਰੇ, ਲੈ ਵੀ ਚੈੱਕ ਕਰੋ ਮੇਰਾ ਭਰਾ।
ਹਾਂਜੀ, ਇਹ ਜਾਲੀ ਬੰਪਰ ਦੇ ਵਿੱਚ ਹੀ ਚਲੀ ਜਾਂਦੀ ਆ ਪ੍ਰੋਪਰ, ਜਿਵੇਂ ਆਪਾਂ ਕਹਦੇ ਲੈਂਟਰ ਵਾਲਾ ਕੰਮ ਹੋ ਜਾਂਦਾ ਇਹ।
ਹੂੰ ਸਰੀਏ ਪਾ ਦੇ ਵਿੱਚ ਦੋਨੇ।
ਬਿਲਕੁਲ ਬਿਲਕੁਲ, ਸਰੀਏ ਪਾਤੇ ਜੀ, ਬੰਪਰ ਜਮਾ ਨਹੀਂ ਹਿਲਦਾ ਹੈਗਾ, ਜਿੰਨਾ ਚਿਰ ਕਾਸੇ 'ਚ ਚੰਗੀ ਤਰ੍ਹਾਂ ਵੱਜਦਾ ਨਹੀਂ ਓਨਾ ਚਿਰ ਨਹੀਂ ਟੁੱਟਦਾ ਇਹ, ਮਾੜੇ ਮੋਟੇ ਉਖਲੀ ਖਲੀ ਨਾਲ ਬਿਲਕੁਲ ਨਹੀਂ ਹਿਲਦਾ, ਪ੍ਰੋਪਰ ਐਨ ਜਮਾ ਫਿਕਸ ਹੋ ਜਾਂਦਾ ਬੰਪਰ ਇਹ।
ਠੀਕ ਹੈ ਵੀਰੇ। ਹੂੰ ਓਕੇ ਵੀਰੇ। ਹੂੰ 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 ਤੇ ਬਈ ਆਹ ਵਾਲੀ ਜਾਲੀ ਆ ਹਨਾ।
ਹਾਂਜੀ ਵੀਰੇ, ਇਸ ਤਰ੍ਹਾਂ ਆਪਾਂ ਰੱਖ ਕੇ ਪ੍ਰੋਪਰ ਇਹਨੂੰ ਸ਼ੇਪ ਕਰਦੇ ਹਾਂ। ਹੁਣ ਮੈਂ ਮੇਨ ਮੇਨ ਥੋੜ੍ਹਾ ਥੋੜ੍ਹਾ ਦਿਖਾਇਆ ਬਾਈ ਨੂੰ।
ਹੂੰ
ਇਸ ਤਰ੍ਹਾਂ ਇਹਨੇ ਪ੍ਰੋਪਰ ਐਂ ਜੁੜ ਜਾਣਾ, ਇੱਥੇ ਜੁੜ ਜਾਣਾ ਇਹਨੇ ਇਸ ਤਰ੍ਹਾਂ ਪ੍ਰੋਪਰ ਇਹਨੇ ਸ਼ੇਪ 'ਚ ਆ ਜਾਣਾ।
ਠੀਕ ਹੈ ਬਈ। ਓਕੇ ਲੈ ਵੀ ਮੇਰਾ ਭਰਾ, ਠੀਕ ਆ, ਮਤਲਬ ਵੀ ਇਹ ਬਾਈ ਤੁਸੀਂ ਚੰਗੀ ਤਰ੍ਹਾਂ ਇਹਨੂੰ ਜੁੜਵਾ ਵੀ ਸਕਦੇ ਹੋ ਤੇ ਹੋਰ ਵੀ ਬਾਈ ਬਸ ਤੁਸੀਂ ਇੱਕ ਵਾਰ ਵਿਜ਼ਿਟ ਕਰੋਗੇ, ਤੁਹਾਨੂੰ ਵਧੀਆ ਐਕਸਪੀਰੀਅੰਸ ਮਿਲੂਗਾ ਉਰੋਂ।
ਆ ਦੇਖੋ। ਬਿਲਕੁਲ ਹਾਂਜੀ,
ਕੋਈ ਮੇਰਾ ਭਰਾ ਨੇੜੇ ਤੇੜੇ ਹੈਗਾ ਕੋਈ ਹਨਾ ਬਈ, ਆਪਾਂ ਕਹਿੰਦੇ ਉਰੋਂ ਮਲੇਰਕੋਟਲੇ ਦਾ ਹੈਗਾ ਮੇਰਾ ਭਰਾ, ਕੋਈ ਸੰਗਰੂਰ ਦਾ ਹੈਗਾ ਜਾਂ ਇੱਧਰੋਂ ਨਾਭਾ, ਕਿਤੋਂ ਵੀ ਤੁਸੀਂ ਆ ਕੇ ਬਾਈ ਤੋਂ ਚੰਗੇ ਤਰ੍ਹਾਂ ਚੰਗੇ ਤਰੀਕੇ ਨਾਲ ਬਾਈ ਆਪਣਾ ਕੰਮ ਦਾ ਰਿਪੇਅਰਿੰਗ ਪੂਰੀ ਕਰਵਾ ਸਕਦੇ ਹੈਗੇ ਤੇ ਲਾਈਟਾਂ ਨੂੰ ਚੰਗੀਆਂ ਬਣਵਾ ਸਕਦੇ ਹੋ।
ਬਿਲਕੁਲ ਹਾਂਜੀ, ਠੀਕ ਹੈ ਜੀ।
ਤੁਸੀਂ ਪੁਰਾਣੀਆਂ ਲਾਈਟਾਂ ਵੀ ਬਾਏ ਕਰ ਸਕਦੇ ਹੋ, ਠੀਕ ਆ। ਧੂਰੀ ਸ਼ਹਿਰ, ਜ਼ਿਲ੍ਹਾ ਸੰਗਰੂਰ। ਇੱਕ ਵਾਰ ਐਡਰੈਸ ਜ਼ਰੂਰ ਦੱਸ ਦਿਓ ਬਾਈ ਆਪਣਾ।
ਵੀਰੇ ਆਪਣਾ ਧੂਰੀ ਸ਼ਹਿਰ ਨੇੜੇ ਮਲੇਰਕੋਟਲਾ ਬਾਈਪਾਸ। ਕਈ ਮੇਰੇ ਵੀਰ ਭੁਲੇਖੇ ਨਾਲ ਮਲੇਰਕੋਟਲੇ ਚਲੇ ਜਾਂਦੇ ਨੇ। ਵੀਰੇ ਮਲੇਰਕੋਟਲੇ ਬਿਲਕੁਲ ਨਹੀਂ ਜਾਣਾ, ਮਲੇਰਕੋਟਲਾ ਬਾਈਪਾਸ ਚੌਂਕ ਧੂਰੀ ਸ਼ਹਿਰ 'ਚ ਆਪਣੀ ਦੁਕਾਨ ਆ ਰਾਜਪਾਲ ਕਾਰ ਲਾਈਟ ਸਟੋਰ ਦੇ ਨਾਮ ਨਾਲ।
ਠੀਕ ਹੈ ਬਾਈ,
ਪੀਲੇ ਰੰਗ ਦੇ ਵੀਰੇ ਬੋਰਡ ਲੱਗੇ ਹੋਏ ਨੇਗੇ। ਤੁਸੀਂ ਮਲੇਰਕੋਟਲਾ ਬਾਈਪਾਸ ਚੌਂਕ ਤੇ ਆ ਕੇ ਮੈਨੂੰ ਫੋਨ ਕਰੋ, ਫੋਨ ਕਰਕੇ ਤੁਹਾਨੂੰ ਪੂਰਾ ਪ੍ਰੋਪਰ ਐਡਰੈਸ ਨਹੀਂ ਸਮਝ ਆਉਂਦੀ, ਪ੍ਰੋਪਰ ਐਡਰੈਸ ਸਮਝਾਵਾਂਗੇ ਵੀਰੇ।
ਠੀਕ ਹੈ ਬਾਈ। ਹੂੰ
ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਮੇਰਾ ਵੀਰ, ਲਾਈਟਾਂ ਪੂਰੀਆਂ ਵਧੀਆ ਬਣਾ ਦਾਂਗੇ, ਬੰਪਰ ਤੁਹਾਡੇ ਪ੍ਰੋਪਰ ਰਿਪੇਅਰ ਹੋ ਜਾਣਗੇ ਵੀਰੇ, ਜਮਾ ਨਹੀਂ ਪਤਾ ਲੱਗਦਾ। ਬਾਕੀ ਆਪਣੇ ਕੋਲ ਟਿੱਕੀਆਂ ਹੁੰਦੀਆਂ ਨੇ ਜੀ ਹਰ ਇੱਕ ਤਰ੍ਹਾਂ ਦੀ।
ਇੱਕ ਇਹ ਆਹ ਗੱਡੀਆਂ ਦੀਆਂ ਜਿਵੇਂ ਹੁੰਦੀਆਂ।
ਹਾਂਜੀ, ਜਿਵੇਂ ਵੀਰੇ ਆਪਣੇ ਕੋਲ ਸਾਈਡ ਸ਼ੀਸ਼ਾ ਹੁੰਦਾ, ਸਾਈਡ ਸ਼ੀਸ਼ਾ ਦੀ ਆ ਦੇਖੋ, ਆਹ ਸਾਈਡ ਸ਼ੀਸ਼ਾ ਹੁੰਦਾ ਵੀਰੇ ਆਪਣੇ ਕੋਲ।
ਠੀਕ ਹੈ ਬਾਈ, ਠੀਕ ਹੈ ਵੀਰੇ।
ਸਾਈਡ ਸ਼ੀਸ਼ੇ ਦੀ ਕਈ ਵੀਰਾਂ ਦੀ ਨਾ ਟੁਕੜੀ ਜਿਹੜੀ ਹੁੰਦੀ ਆ, ਸ਼ੀਸ਼ਾ ਨੂੰ ਆਪਾਂ ਕਹਿੰਦੇ ਆ ਸਾਈਡ ਮਿਰਰ, ਇਹ ਟੁਕੜੀ ਟੁੱਟ ਜਾਂਦੀ ਆ, ਕਰੈਕ ਹੋ ਜਾਂਦੀ ਆ।
ਹੂੰ ਹੂੰ ਹੂੰ
ਸੋ ਵੀਰੇ ਆਪਣੇ ਕੋਲ ਇਹ ਵੀ ਹੁੰਦੀਆਂ ਨੇ।
ਓਕੇ।
ਹਾਂਜੀ,
ਤੇ ਬਸ ਬਾਈ ਮੇਰਾ ਭਰਾ, ਇੱਕ ਵਾਰ ਤੁਸੀਂ ਬਾਈ ਨੂੰ ਫੋਨ ਕਰੋ ਤੇ ਤੁਹਾਨੂੰ ਫੋਨ ਤੇ ਮਤਲਬ ਬਹੁਤ ਕੁਝ ਬਾਈ ਪਤਾ ਲੱਗ ਜੂਗਾ ਵੀ ਕਿਹੜੀ ਚੀਜ਼ ਅਸੀਂ ਲੈਣੀ, ਕਿਹੜੀ ਨਹੀਂ ਲੈਣੀ, ਤੇ ਤੁਸੀਂ ਮੰਗਵਾ ਵੀ ਸਕਦੇ ਹੋਗੇ ਨਾ ਬਾਈ।
ਆਹ ਦੇਖੋ ਜੀ। ਹਾਂਜੀ,
ਜਿਵੇਂ ਹੁਣ ਲਾਈਟ ਆ ਗਈ ਬਾਈ ਹਨਾ, ਕੋਈ ਕਿਸੇ ਨੇ ਆਪਦੇ ਘਰੇ ਮੰਗਵਾਉਣੀ ਹੁੰਦੀ ਹੈ, ਕਈ ਵਾਰ ਬੰਦਾ ਦੂਰੋਂ ਹੁੰਦਾ ਗਾ, ਤਾਂ ਵੀ ਬਾਈ ਹੋਰੀ ਪਾਰਸਲ ਵਗੈਰਾ ਕਰਵਾ ਦੇਣਗੇ ਤੁਹਾਨੂੰ।
ਬਿਲਕੁਲ ਬਿਲਕੁਲ ਵੀਰੇ। ਹਾਂਜੀ ਹਾਂਜੀ,
ਨੰਬਰ ਸਕਰੀਨ ਤੇ ਪਾ ਤੇ ਕਾਲ ਕਰ ਲਿਓ, ਵਿਜ਼ਿਟ ਕਰ ਲਿਓ। ਮਿਲਾਂਗੇ ਬਹੁਤ ਛੇਤੀ ਬਾਈ ਕਿਸੇ ਨਵੇਂ ਵੀਡੀਓ ਦੇ ਨਾਲ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।